ਕਿ ਇਹ ਬੂਟੀ ਦਾ ਕੀ ਨਾਮ ਹੈ ਜੀ?
ਇਹਦਾ ਨਾਮ ਹੈ ਜੀ ਬਾਵਲਗੰਧ।
ਠੀਕ ਹੈ ਜੀ, ਇਹਦੇ ਕੀ ਕੀ ਫਾਇਦੇ ਆ?
ਇਹਦੇ ਫਾਇਦੇ ਆ ਜੀ, ਬਵਾਸੀਰ ਖੂਨੀ ਹੋਵੇ, ਸੁੱਕੀ ਹੋਵੇ, ਇਹਨੂੰ ਸਿਰਫ ਰਗੜਨਾ, ਫੁੱਲਾਂ ਨੂੰ ਰਗੜਨਾ, ਡੋਡੀਆਂ ਲੱਗਣਗੀਆਂ, ਇਹਨੂੰ ਪੱਕ ਜਾਣਗੀਆਂ, ਉਹ ਰਗੜ ਲੈਣੀਆਂ।
ਠੀਕ ਹੈ ਜੀ।
ਕੱਚੇ ਪੱਤੇ ਰਗੜਦੇ ਆ, ਪਾਣੀ ਦਾ ਗਲਾਸ ਬਣਾ ਲੈਣਾ, ਚਾਹ ਪੁਣ ਨਾਲ ਪੁਣ ਲਓ, ਕੱਪੜੇ ਨਾਲ ਪੁਣ ਲਓ, ਪੁਣ ਕੇ ਇੱਕ ਗਲਾਸ ਡੇਲੀ ਪੀਓ।
ਠੀਕ ਹੈ ਜੀ।
ਇੱਕ 15 ਦਿਨ ਪੀ ਲਓ, 15 ਦਿਨਾਂ ਬਾਅਦ ਤੁਹਾਡੀ ਬਵਾਸੀਰ ਦੱਸ ਦੂ ਵੀ ਹੈਗੀ ਕਿ ਹੈ।
ਤੇ ਕਬਜੀ ਤੋਂ ਵੀ ਠੀਕ ਹੈ ਇਹਦਾ?
ਕਬਜੀ ਤੋਂ ਵੀ ਠੀਕ ਹੈ ਜੀ, ਕਬਜੀ ਤੋਂ ਬਵਾਸੀਰ ਹੁੰਦੀ ਹੈ ਜੀ।
ਠੀਕ ਹੈ।
ਹਾਂਜੀ।
ਚਲੋ।
ਇੱਕ ਬੂਟੀ ਤੁਹਾਨੂੰ ਹੋਰ ਦਿਖਾਉਣੇ ਆ। ਦੰਦ ਦੁਖਦਾ, ਜਾੜ ਦੁਖਦੀ, ਉਹਦਾ ਪਾਣੀ ਕੰਨ 'ਚ ਪਾਓ ਜਿਹੜੇ ਪਾਸੇ ਦੁਖਦੀ ਆ, ਜਾੜ ਟੁੱਟਣੋਂ ਟੁੱਟ ਜੂਗੀ, ਖਤਮ ਹੋ ਜੂਗੀ, ਹੱਥ ਨਾਲ ਫੜ ਕੇ ਕੱਢ ਦੇ, ਦਰਦ ਨਹੀਂ ਕਰੂਗੀ ਮੁੜ ਕੇ।
ਠੀਕ ਹੈ ਜੀ।
ਸਾਰੀ ਜ਼ਿੰਦਗੀ ਉਹ ਜਾੜ ਨਹੀਂ ਦਰਦ ਕਰੂਗੀ।
ਠੀਕ ਹੈ ਜੀ।
ਉਹ ਵੀ ਤੁਹਾਨੂੰ ਦਿਖਾਵਾਂਗੇ। ਬਵਾਸੀਰ ਬਾਰੇ ਵੀ ਤੁਹਾਨੂੰ ਦੱਸਤਾ, ਜਾੜ ਬਾਰੇ ਵੀ ਦੱਸਤਾ। ਕੰਨ ਦੁਖਦਾ, ਕੰਨ ਵਗਦਾ, ਕੰਨ ਦੁਖਦਾ, ਕੰਨ ਵਗਦਾ, ਸਮੁੰਦਰ ਝੱਗ ਤੇ ਭੰਗ ਤੇਲ 'ਚ ਸਾੜ ਲੈਣੀ ਆ, ਉਹ ਪਾ ਦਿਓ, ਕੰਨ ਵਗਣੋਂ ਹਟ ਜੂ ਬੰਦ।
ਠੀਕ ਹੈ ਜੀ, ਠੀਕ ਹੈ। ਇਹ ਹੈ ਜੀ ਬਜ਼ੁਰਗਾਂ ਦੇ ਦੇਸੀ ਨੁਕਤੇ।
ਦੇਸੀ ਨੁਕਤੇ।
ਹਾਂ, ਜਿਹੜੇ ਅੱਜ ਕੱਲ੍ਹ ਲੋਕ ਡਾਕਟਰਾਂ ਦੇ ਮਗਰ ਭੱਜਦੇ ਆ।
ਹਾਂਜੀ।
ਤੇ ਉਹਨਾਂ ਤੋਂ ਪੱਕਾ ਪ੍ਰੋਪਰ ਇਲਾਜ ਨਹੀਂ ਹੁੰਦਾ, ਤੇ ਇਹ ਜਿਹੜੇ ਦੇਸੀ ਨੁਕਤੇ ਆ, ਦੇਸੀ ਜੜੀਆਂ ਬੂਟੀਆਂ ਦੇ ਇਲਾਜ ਆ, ਇਹ ਪੱਕੇ ਇਲਾਜ ਆ।
ਹਾਂਜੀ।
ਜਿਹੜੇ ਪੁਰਾਣੇ ਵੈਦ, ਪੁਰਾਣੇ ਬਜ਼ੁਰਗ ਇਲਾਜ ਕਰਦੇ ਸੀ।
ਬਵਾਸੀਰ ਦਾ ਇਲਾਜ।
ਇਹ ਬਵਾਸੀਰ ਤੇ ਕਬਜੀ ਦੇ ਇਲਾਜ ਵਾਸਤੇ ਬੂਟੀ ਹੈ ਜੀ।
ਇਹ ਬੂਟੀ ਆ।
ਇਹਦੇ ਪੱਤੇ ਤੇ ਇਹਦੀਆਂ ਜਿਹੜੀਆਂ ਡੋਡੀਆਂ ਹੈਗੀਆਂ, ਉਹਨਾਂ ਨੂੰ ਪੀਸ ਕੇ ਤੇ ਉਹਨਾਂ ਦਾ ਕਾੜ੍ਹਾ ਬਣਾ ਕੇ ਪੀਣਾ ਹੈ।
ਹਾਂ।
ਜਾਂ ਤੁਸੀਂ ਕੱਚਾ ਰਗੜ ਕੇ ਪੀ ਸਕਦੇ ਹੋ।
ਕੱਚਾ ਰਗੜ ਕੇ ਪੀਣਾ।
ਕੱਚਾ ਰਗੜ ਕੇ ਪੀਣਾ, ਪੱਤਿਆਂ ਨੂੰ ਗ੍ਰਾਈਂਡ ਕਰ ਲਓ ਤੇ ਉਹਨਾਂ ਨੂੰ ਛਾਣ ਕੇ ਪੀ ਲਓ। ਕਬਜੀ ਤੇ ਬਵਾਸੀਰ ਦਾ ਪੱਕਾ ਇਲਾਜ ਹੈ। ਜਿਹਨਾਂ ਨੂੰ ਬਵਾਸੀਰ ਦੀ ਪ੍ਰੋਬਲਮ ਹੈ, ਉਹ 15 ਦਿਨ ਲਗਾਤਾਰ ਪੀਓ ਤੇ
ਕਿਉਂ ਉਹ ਕਬਜੀ ਆ।
ਹਾਂਜੀ।
ਉਹ ਇੱਕ ਹਫ਼ਤਾ ਹੀ ਵਾਧੂ।
ਉਹ ਇੱਕ ਹਫ਼ਤਾ, ਕਬਜੀ ਵਾਸਤੇ ਇੱਕ ਹਫ਼ਤਾ ਹੀ ਬਹੁਤ ਹੈ। ਤਾਂ ਜੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਦਾ ਵੱਧ ਤੋਂ ਵੱਧ ਭਲਾ ਹੋ ਸਕੇ। ਸਾਰਿਆਂ ਦਾ ਧੰਨਵਾਦ।